ਬਾਈ ਕਹਿੰਦਾ ਯਾਰ ਜਿਹੜਾ ਸੱਜਣ ਲੈ ਗਿਆ ਨਾ ਯਾਦ ਕਰੂਗਾ ਆਪਾਂ ਨੂੰ, ਯਾਦ ਇਹੀ ਜੀ ਗੱਲ ਨਹੀਂ।
ਲੈ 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 ਜਾ
ਤੇ ਬਾਕੀ ਯਾਰ ਜਿਹੜੇ ਸਮਝਦਾਰ ਸੱਜਣ ਨੇ ਜਾਂ ਜਿਹੜੇ ਜਾਨਵਰਾਂ ਬਾਰੇ ਸੱਜਣੋਂ ਜਾਣਕਾਰੀ ਰੱਖਦੇ ਨੇ, ਉਹਨਾਂ ਨੂੰ ਇਹ ਚੀਜ਼ ਨੂੰ ਯਾਰ ਦੇਖ ਕੇ ਪਤਾ ਲੱਗ ਜਾਂਦਾ। ਜੌਹਰੀ ਨੂੰ ਹੀਰੇ ਦੀ ਪਛਾਣ ਹੁੰਦੀ ਹੈ।
ਲੈ ਆ ਲੈ, ਜੋ ਮਰਜੀ ਆ ਯਾਰ ਤੇਰੀ, ਚੱਲ ਹੱਥ।
ਜੇ ਮੈਂ ਗੱਲ ਕਰ ਲਾਂ, ਚਵਾਈ ਚਬੂਈ ਕਿਵੇਂ ਆ ਇਹਦੀ ਲੰਗਦਾ
ਮੈਂ ਕਿਹਾ ਜੀ ਪੂਰੀ ਪੌਨੇ ਗੰਨੇ ਵਰਗੀ ਆ।
ਆ? ਚਵਾਈ ਤਾਂ ਇਹਦੀ ਐ ਹੋਊਗੀ ਜਿਵੇਂ ਆਪਾਂ ਮੱਛੀ ਮੋਟਰ ਚਲਾ ਦਿੰਦੇ ਹਨਾ, ਇੱਕ ਪਾਵਰ ਦੀ ਮੋਟਰ ਛੱਡ ਦਈਏ।
ਬਸ ਇੱਕਣੀ ਆ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਵੀ ਆਪਾਂ ਪਿੰਡ ਲੱਖਾ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਸੱਜਣੋ ਬਾਈਆਂ ਨੂੰ ਰਹਿ ਜਾਣਾ ਲੁਧਿਆਣਾ। ਗਾਂ ਦਿਖਾਵਾਂਗੇ ਇੱਕ ਤੇ ਦਿਖਾਊਂਗਾ ਘਰੇਲੂ ਕਿਸਾਨ ਦੇ ਘਰੋਂ, ਪਰ ਗਾਂ ਵੀ ਐਨ ਦਿਖਾਵਾਂਗੇ ਨਾ ਸੱਜਣੋ, ਟੌਪ ਕੁਆਲਿਟੀ ਦੀ ਆ, ਬਾਡੀ ਵਾਲੀ ਗਾਂ। ਤੇ ਦਿਨ ਪਰ ਸੂਣ ਚ ਜ਼ਰੂਰ ਕੱਢਦੀ ਆ, ਪਰ ਇਹਦੇ ਰਿਕਾਰਡ ਰਕੂਡ ਨੇ ਨਾ ਜਿਹੜੇ ਸੱਜਣੋ, ਦੁੱਧ ਦੇ ਰਿਕਾਰਡ ਬਾਈ ਕਹਿੰਦਾ ਵੱਡੇ ਨੇ। ਤੇ ਮੇਨ ਗੱਲ ਆ ਯਾਰ, ਗਾਂ ਠੰਡੀ ਸੀਲ ਵਾਲੀ ਆ, ਠੰਡੀ ਸੀਲ ਵੀ ਆ, ਥਣ ਥਨੌਟ ਵੀ ਟੌਪ ਦਾ ਲੱਗਿਆ ਤੇ ਬਾਡੀ ਬੂਡੀ ਤੇ ਇਹਦੀ ਲਾਜਵਾਬ ਆ। ਚੰਗੀਆਂ ਚੰਗੀਆਂ ਜੇ ਮੈਂ ਗੱਲ ਕਰ ਲਾਂ ਨਾ, ਵੱਡੀਆਂ ਵੱਡੀਆਂ ਮੈਸਾਂ ਨੂੰ ਮਾਤ ਪਾਉਂਦੀ ਆ ਜਿਹੜੀ ਵੀ ਸੱਜਣੋ ਬਾਡੀ ਆ। ਤੇ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਤੋਰ ਕੇ ਦਿਖਾਵਾਂਗੇ ਤੇ ਰੇਟ ਰੂਟ ਦੀ ਗੱਲ ਵੀ ਬਾਈ ਨਾਲ ਕਰਦੇ ਆ। ਆਜੋ ਜੀ, ਨਾਮ ਦੱਸ ਦਿਓ ਜੀ ਕੀ ਆਪਣਾ ਨਾਮ ਦੱਸ ਦਿਓ ਜੀ ਕੀ ਆ।
ਹਾਂਜੀ ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਨਾਮ ਮੇਰਾ ਸੁਖਵੰਤ ਸਿੰਘ, ਪਿੰਡ ਲੱਖਾ ਸਿੰਘ ਵਾਲਾ, ਕਿਸ਼ਨਗੜ੍ਹ ਸੰਨਾ, ਨੇੜੇ ਰਾਏਕੋਟ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਹਾਂ, ਪਿੰਡ ਕਿਹੜੇ ਰਹਿ ਗਏ ਬਾਈ ਆਪਣੇ ਨੇੜੇ ਤੇੜੇ ਜੇ ਗੱਲ ਕਰ ਲਈਏ?
ਪਿੰਡ ਆਪਣੇ ਨੇੜੇ ਤਾਜਪੁਰ ਤੇ ਨਾਲ ਸਖਾਣੇ ਆ ਭੈਣੀ ਬੜਿੰਗਾ।
ਹਾਂ, ਭੈਣੀ ਬੜਿੰਗਾ ਤਾਜਪੁਰ ਆ ਗਿਆ ਨੇੜੇ ਹਨਾ।
ਇਹ ਵਿਚਾਲੇ ਆ ਜੀ ਆਪਾਂ।
ਹਾਂ, ਵਿਚਾਲੇ ਜੇ ਆ ਗਏ, ਮੇਰਾ ਖਿਆਲ ਆ ਥੋੜੀ ਕੁ ਦੂਰੀ ਤੇ ਕਲਸੀਆਂ ਵੀ ਆ ਗਿਆ ਬਾਈ ਹਨਾ।
ਕਲਸੀਆਂ ਵੀ ਨਾਲ ਹੀ ਆ, ਇੱਥੋਂ 5 ਕਿਲੋਮੀਟਰ।
ਰਾਏਕੋਟ ਕਿੰਨੀ ਦੂਰ ਆ ਤੋਂ? ਰਾਏਕੋਟ ਹੈਗਾ ਸੱਜਣੋ 5 ਕਿਲੋਮੀਟਰ। ਲੈ ਖੋਲ ਕੇ ਤੋਰ ਦੋ ਬਾਈ ਇਹਨੂੰ, ਨਾਲ ਨਾਲ ਦੀ ਡਿਟੇਲ ਦੱਸ ਦਿਓ। ਹਾਂ, ਇਹ ਆ ਗਈ ਕ੍ਰਾਸ ਚ ਆ ਗਈ ਸੱਜਣੋ।
ਘਰ ਦੀ ਗਾਂ ਜੀ ਇਹ, ਦੂਜੇ ਸੂਏ ਬੜੀ ਆ, 23 ਲੀਟਰ ਪਲੱਸ
ਹਾਂ ਹਾਂਜੀ ਹਾਂਜੀ, ਪਹਿਲਣ ਨੇ ਕੱਢਿਆ।
ਕੱਢਿਆ ਜੀ।
ਹਾਂ, ਤੋਰ ਦੋ ਜੀ ਖੋਲ ਕੇ ਇੱਕ ਵਾਰੀ।
ਹੁਣ 15 ਦਿਨ ਰਹਿੰਦੇ ਆ ਜੇ ਬਾਕੀ।
15 ਦਿਨ ਹੁਣ ਇਹ ਸੱਜਣੋਂ ਕੱਢਦੀ ਆ। ਬਾਕੀ ਜਦੋਂ ਯਾਰ ਤੁਰੂਗੀ ਨਾ, ਚੀਜ਼ ਤੁਹਾਨੂੰ ਦੱਸੂਗੀ ਵੀ ਕੈਮਰੇ ਅੱਗੇ ਕੋਈ ਚੀਜ਼ ਤੁਰੀ ਫਿਰਦੀ ਆ। ਤੇ ਲੇਵਾ ਲੂਵਾ ਥਣ ਥਣੌਟ 15 ਦਿਨ ਦੇ ਹਿਸਾਬ ਨਾਲ ਤੁਸੀਂ ਐਸਟੀਮੇਟ ਲਾ ਲਿਓ, ਕਿਉਂਕਿ ਜਦੋਂ ਇਹਨੂੰ ਸੱਜਣੋਂ 15 ਦਿਨ ਪੂਰੇ ਕਰੂਗੀ, ਨੇੜ ਲੱਗੂਗੀ ਸੂਣ ਦੇ, ਉਦੋਂ ਜਿਹੜੀ ਇਹਦੀ ਲੇਵੇ ਵਾਲੀ ਗੱਲਬਾਤ ਆ ਨਾ ਸੱਜਣੋਂ, ਲੇਵੇ ਵਾਲੀ ਗੱਲਬਾਤ ਆ ਨਾ ਫਿਰ ਐਂਡੇ ਹੋ ਜੂਗੀ।
ਆ ਜਾ ਆ ਜਾ ਨੰਬਰ ਰੱਖ ਕੇ ਆ ਜਾ ਆ ਜਾ।
ਮਾੜਾ ਨੇੜਿਓਂ ਫੜ ਕੇ ਤੋੜ ਦੋ ਜੀ, ਡਰਦੀ ਆ ਥੋੜੀ ਜੀ।
ਬਸ ਨਹੀਂ, ਬਸ ਬਸ,
ਆ ਘਰੇਲੂ ਪਸ਼ੂ ਆ, ਘਰੇਲੂ ਕਰਕੇ ਸੱਜਣੋਂ ਨਾ ਜਾਨਵਰ ਕਈ ਵਾਰੀ ਜੇ ਮੈਂ ਗੱਲ ਕਰ ਲਾਂ ਡਰ ਜਾਂਦਾ।
ਆ ਜਾ ਆ ਜਾ।
ਇੱਥੋਂ ਤਰਸ ਸਾਰੀ ਦਿਖਾ ਦੇਵੋ, ਉੱਤੋਂ ਬਾਡੀ ਬੂਡੀ। ਰੁਪਈਏ ਕਹਿੰਦੇ ਵੀ ਜੇ ਗੱਲ ਕਰ ਲਾਂ ਨਾ ਵੀ ਮਤਲਬ ਤੁਸੀਂ ਯਾਰ ਅਨੁਮਾਨ ਲਾ ਲਓਗੇ ਆਪਦੇ ਹਿਸਾਬ ਨਾਲ ਵੀ ਇਹ ਕਿੰਨੇ ਕੁ ਰੁਪਈਆਂ ਦੀ ਗਾਂ ਤੇ ਕਿੰਨੇ ਕੁ ਰੁਪਈਏ ਇਹ ਕੋਟ ਦੀ ਆ।
ਆ ਖੱਲ ਮੈਂ ਕਿਹਾ ਬਾਈ ਜੀ ਘਰੇ ਚੋਣ ਵਾਲੀ ਆ ਗਾਂ, ਬੰਦਾ ਜਿਹੜਾ ਘਰ ਚੋਣ ਵਾਸਤੇ ਲੈ ਕੇ ਜਾਊਗਾ ਨਾ ਚੇਤੇ ਕਰੂਗਾ ਬਸ।
ਹਾਂ ਬਾਈ ਕਹਿੰਦਾ, ਹਾਂ ਬਾਈ ਕਹਿੰਦਾ ਯਾਰ ਜਿਹੜਾ ਸੱਜਣ ਲੈ ਗਿਆ ਨਾ ਯਾਦ ਕਰੂਗਾ ਆਪਾਂ ਨੂੰ, ਯਾਦ ਇਹੀ ਜੀ ਗੱਲ ਨਹੀਂ।
ਲੈ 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 ਜਾਂ
ਤੇ ਬਾਕੀ ਯਾਰ ਜਿਹੜੇ ਸਮਝਦਾਰ ਸੱਜਣ ਨੇ ਜਾਂ ਜਿਹੜੇ ਜਾਨਵਰਾਂ ਬਾਰੇ ਸੱਜਣੋਂ ਜਾਣਕਾਰੀ ਰੱਖਦੇ ਨੇ, ਉਹਨਾਂ ਨੂੰ ਇਹ ਚੀਜ਼ ਨੂੰ ਯਾਰ ਦੇਖ ਕੇ ਪਤਾ ਲੱਗ ਜਾਂਦਾ, ਜੌਹਰੀ ਨੂੰ ਹੀਰੇ ਦੀ ਪਛਾਣ ਹੁੰਦੀ ਹੈ।
ਲੈ ਆ ਲੈ, ਜੋ ਮਰਜ਼ੀ ਆ ਯਾਰ ਤੇਰੀ, ਚੱਲ ਹੱਥ।
ਜੇ ਮੈਂ ਗੱਲ ਕਰ ਲਾਂ, ਚਵਾਈ ਚਬੂਈ ਕਿਵੇਂ ਆ ਇਹਦੀ ਲਾਣੇਦਾਰਾ?
ਮੈਂ ਕਿਹਾ ਜੀ ਪੂਰੀ ਪੋਨੇ ਗੰਨੇ ਵਰਗੀ ਆ।
ਆ ਚਵਾਈ ਤਾਂ ਇਹਦੀ ਐ ਹੋਊਗੀ ਜਿਵੇਂ ਆਪਾਂ ਮੱਛੀ ਮੋਟਰ ਚਲਾ ਦਿੰਦੇ ਹਨਾ, ਇੱਕ ਪਾਵਰ ਦੀ ਮੋਟਰ ਛੱਡ ਦਈਏ।
ਬਸ ਇੱਕਣੀ ਆ, ਇੱਕਣੀ ਆ ਬਾਈ।
ਤੇ ਬਾਕੀ ਸੱਜਣੋ ਇਹਦੀ ਬਾਡੀ ਬੂਟੀ ਤੁਹਾਨੂੰ ਦੱਸੂਗੀ। ਕੇਰਾਂ ਨੂੰ ਹੋਰ ਚਲਾ ਦੇ, ਲੰਬੀ ਦੀ ਚਲਾ ਦੇ ਇਹਨੂੰ, ਮਾੜਾ ਜਿਹਾ ਗੇੜਾ ਦਵਾ ਦੇ।
ਉਹ ਗੇਟ ਬੰਦ ਕਰ ਦੇ,
ਹਾਂ, ਗੇਟ ਕਰਦੇ ਬੰਦ ਬਾਈ, ਇਹਨੂੰ ਲੰਬੀ ਦੀ ਚਲਾ ਦੇ, ਕਿਉਂਕਿ ਬਾਹਰੇ ਇਹਦੇ ਨਾਲ ਦੇ ਪਸ਼ੂ ਖੜੇ ਨੇ ਇਹਦੇ ਬਾਹਰੇ, ਉਹਨਾਂ ਕਰਕੇ ਉਧਰ ਭੱਜਦੀ ਆ।
ਉਹਨਾਂ ਕਰਕੇ ਹੀ ਕਰਦੀ ਆ ਬਸ।
ਹਾਂ, ਨੇੜਿਓਂ ਫੜ ਲਓ ਜੀ ਮਾੜਾ ਜਿਹਾ। ਤੇ ਬਾਕੀ ਬਾਡੀ ਬੂਡੀ ਦਾ ਸੱਜਣੋ ਯਾਰ ਮਤਲਬ ਕਿਆ ਕਹਿਣੇ ਨੇ, ਜਿੰਨੀ ਕੁ ਤਾਰੀਫ ਕਰਦਾ ਗਾਂ ਦੀ ਥੋੜੀ ਆ। ਲੇਵਾ ਲੂਵਾ ਬਣਾਉਣਾ ਇਹਨੇ, ਘੱਟੋ ਘੱਟ ਪੰਡ ਤਾਂ ਲੇਵੇ ਦੀ ਤਿਆਰ ਕਰਨੀ ਆ।
ਮੈਂ ਕਿਹਾ ਇਹਨੇ ਲੰਮੀ ਪੈ ਜਾਣਾ ਬਾਈ ਜਦੋਂ ਸੂਣਾ।
ਹਾਂ, ਬਾਈ ਕਹਿੰਦਾ ਲੇਟ ਲੇਟ ਕੇ ਬਹਿਣਾ ਇਹਨੇ, ਲੇਟ ਲੇਟ ਕੇ। ਬਾਕੀ ਰੇਤੇ ਰੂਤੇ ਤੇ ਬੈਠਣ ਦੀ ਸ਼ੌਕੀਨ ਆ ਬਾਈ ਕਹਿੰਦਾ ਬਾਹਰੇ।
ਹਾਂ ਰੇਤੇ ਰੇਤੇ, ਹੁਣ ਇਹਨੇ ਤਾਂ ਪੱਠੇ ਖਾਣੇ ਆ ਬਸ, ਇੱਥੇ ਰਾਤ ਨੂੰ ਇੱਥੇ ਹੁਣ, ਦਿਨੇ ਉੱਥੇ ਆ ਬਸ।
ਹਾਂ, ਸੰਭਾਲ ਚੰਗੀ, ਐ ਮੰਨ ਲਓ ਵੀ ਤੁਸੀਂ ਬਾਹਲੀ ਜ਼ਿਆਦਾ ਗੌਰ ਰੱਖਦੇ ਹੋ ਜੀ।
ਮੈਂ ਕਿਹਾ ਬਾਈ ਸਾਡੀ ਸੇਵਾ, ਸਾਨੂੰ ਪੈਸਾ ਬਚੇ ਨਾ ਬਚੇ ਬਸ।
ਹਾਂ, ਬੱਚਿਆਂ ਦਾ ਬਾਈ ਕਹਿੰਦਾ ਕੁਛ ਬਚੇ ਨਾ ਬਚੇ ਵੇ, ਪਰ ਆਹ ਚੀਜ਼ਾਂ ਦਾ ਬਾਈ ਕਹਿੰਦਾ ਸ਼ੌਂਕ ਰੱਖਦੇ ਆ। ਤੇ ਬੱਚੀਆਂ ਦੋ ਤਿੰਨ ਬਾਈ ਕੋਲੇ ਬਾਹਰੇ ਹੋਰ ਵੀ ਖੜੀਆਂ ਨੇ, ਉਹ ਖੜੀਆਂ ਬਾਹਰੇ ਨੇ, ਨਹੀਂ ਤੁਹਾਨੂੰ ਮੈਂ ਉਹ ਵੀ ਦਿਖਾਉਂਦਾ।
ਉਹ ਜਰਸੀ ਆ,
ਹਾਂ, ਜਰਸੀ ਆ ਇੱਕ ਮੇਰਾ ਖਿਆਲ ਆ ਹੋਰ ਇਸੇ ਨਾਲ ਦੀ ਆ ਹੋਰ, ਹਨਾ।
5 ਮਹੀਨੇ ਦੀ ਗੱਭਣ। ਹਾਂ, ਇੱਕ 3 ਮਹੀਨੇ ਦੀ ਆ।
ਇਹਦੇ ਪੈਸੇ ਕਿੰਨੇ ਕ ਲੈਣ ਦੀ ਸਲਾਹ?
ਪੈਸੇ ਆਪਾਂ ਫੋਨ ਤੇ ਦੱਸ ਦਾਂਗੇ।
ਬਾਹਲਾ ਤਾਂ ਨਹੀਂ ਧਰਦੇ ਪੱਥਰ?
ਨਾ ਨਾ, ਬਸ ਠੀਕ ਠੀਕ ਹੈ ਆਪਾਂ ਜੇ ਹਾਂ ਵਧੀਆ ਠੀਕ, ਆਪਾਂ ਮਾਨਤਾਨ ਵੀ ਕਰਾਂਗੇ, ਐਸੀ ਗੱਲ ਨਹੀਂ।
ਹਾਂ, ਜਿੰਨੇ ਰੁਪਏ ਇਹ ਓਟੂਗੀ, ਹਾਂ ਜਿੰਨੇ ਰੁਪਏ ਬਾਈ ਕਹਿੰਦਾ ਓਟੂਗੇ ਓਨੇ ਰੁਪਏ ਲਵਾਂਗੇ। ਤੇ ਬਾਕੀ ਫੀਲਡ 'ਚ ਯਾਰ ਤੁਸੀਂ ਵੀ ਫਿਰਦੇ ਹੋ ਡੇਲੀ, ਮੈਂ ਵੀ ਫਿਰਦਾ, ਪਰ ਐਡੇ ਤਕੜੇ ਵਜੂਦ ਵਾਲੀ ਗਾਂ ਜੇ ਮੈਂ ਗੱਲ ਕਰ ਲਾਂ, ਆਪਾਂ ਜੇ ਯਾਰ ਦੇਖਣ ਜਾਈਏ ਨਾ 150 ਗਾਂ ਦੇਖੀਏ, 10-20 ਪਿੰਡਾਂ 'ਚ ਦੇਖੀਏ, ਟਾਵੇਂ ਕਿਸੇ ਸੱਜਣ ਕੋਲ ਮਿਲਦੀ ਐ ਐਡੇ ਵਜੂਦ ਵਾਲੀ ਗਾਂ ਜੇ ਗੱਲ ਕਰ ਲਈਏ।
ਹੁਣ ਤੋਂ ਬਾਈ ਦੇਖ ਲਓ ਵੀ ਸੂਣ ਤੋਂ 8 ਮਹੀਨੇ 'ਚ ਮਸਾਂ ਛਡਾਈ ਆ ਦੁੱਧ, 6 ਲੀਟਰ ਦੁੱਧ ਦੇਈ ਜਾਂਦੀ ਸੀਗੀ।
ਅੱਛਾ ਜੀ, ਠੀਕ ਹੈ ਗੱਲ। ਤੇ ਬਾਕੀ ਸਾਂਭ ਸੰਭਾਲ ਵੀ ਤੁਹਾਡੀ ਚੰਗੀ ਆ, ਬਾਡੀ ਬੂਡੀ ਸਮੀ ਹੋਈ ਆ ਪੂਰੀ।
ਉਹ ਉਹਦੇ ਕਾਰਗਲ ਦੀ ਫੀਡ ਪਾਈ ਦੀ ਆ, ਮਾੜਾ ਦਾਣਾ ਨਹੀਂ ਪਾਉਂਦੇ ਹੈਗੇ।
ਠੀਕ ਹੈ ਜੀ, ਠੀਕ ਹੈ ਜੀ।
ਜਦੋਂ ਸੂਣਾ ਉਹ ਤੋਂ ਬਾਅਦ ਲੇਟੀ ਬੰਦ
ਹਾਂਜੀ, ਤੇ ਖੁਰਾਕ ਪਾਉਣੇ ਆ ਦੇਸੀ ਪਾਉਣੇ ਆ ਗੱਡਮੀ ਪੂਰੀ?
ਐ ਪੂਰੀ।
ਆ ਨੰਬਰ ਬੋਲ ਦਿਓ ਜੀ ਆਪਣਾ।
ਮੇਰਾ ਹੈਗਾ ਜੀ 94630 05182, 94630 05182।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ। ਹਾਂਜੀ, ਪਿੰਡ ਆਪਣਾ ਜੀ?
ਤੇ ਦੂਜਾ ਨੰਬਰ ਹੈਗਾ 81968 54027, ਉਹ ਤੇ WhatsApp ਵੀ ਚੱਲਦਾ।
ਹਾਂਜੀ, ਠੀਕ ਹੈ ਜੀ। ਲੈ ਸੱਜਣੋ, ਨੰਬਰ ਬਾਈ ਨੇ 2 ਲਿਖਿਆ ਤੇ ਕਹਿੰਦਾ ਜਿਹੜਾ ਨੰਬਰ ਜਿਹੜੇ ਸੱਜਣ ਤੋਂ ਪਹਿਲਾਂ ਮਿਲ ਗਿਆ ਉਸੇ ਦੀ ਇਹ ਗਾਂ ਹੋ ਜੂਗੀ। ਗਾਂ ਪਿੱਛੇ ਇਹਦੇ ਪਿੱਛੇ ਮੈਨੂੰ ਪਤਾ ਰੌਲਾ ਵੀ ਪਊਗਾ ਇਹ ਗਾਂ ਪਿੱਛੇ, ਕਿਉਂਕਿ ਗਾਂ ਚੰਗੀ ਆ ਯਾਰ, ਬਾਡੀ ਚੰਗੀ ਆ, ਜਿਹੜੇ ਹਿਸਾਬ ਨਾਲ ਬਾਡੀ ਆ ਉਸੇ ਹਿਸਾਬ ਨਾਲ ਥੱਲੇ ਦਾ ਸਿਸਟਮ ਆ ਇਹਦਾ। ਥਣ ਥਣੌਟ ਵੀ ਚੰਗਾ ਲੱਗਿਆ, ਬਾਡੀ ਵੀ ਲਾਜਵਾਬ ਆ ਤੇ ਲੇਵਾ ਵੀ ਇਹ ਲਾਜਵਾਬ ਹੀ ਬਣਾਊਗੀ।
ਆ ਦੇਖ ਲੈ ਕੂਲਰ ਵੀ ਚਲਾਉਣਾ, ਸੰਨੀ ਇਹਨੇ ਮਸਾਂ ਖਾਣੀ ਆ, ਕੱਚੇ ਥਾਂ ਨੂੰ ਭੱਜਣਾ ਬਸ, ਕੱਚੇ ਥਾਂ ਭੱਜਣਾ।
ਅੱਛਾ, ਕੱਚੇ ਨੂੰ ਭੱਜਣਾ। ਤੇ ਮੇਨ ਗੱਲ ਆ ਯਾਰ ਗਰਮੀ 'ਚ ਚੱਲਣ ਵਾਲੀ ਆਈਟਮ ਆ ਹਨਾ।
ਹਾਂਜੀ ਹਾਂ।
ਕ੍ਰਾਸ ਦੀਆਂ ਤੁਹਾਨੂੰ ਮੈਂ ਨਿਸ਼ਾਨੀਆਂ ਵੀ ਦੱਸ ਦਿੰਦਾ ਕ੍ਰਾਸ ਦੇ, ਜਿਵੇਂ ਆ ਝਾਲਰ ਆ ਗਿਆ ਹਨਾ, ਤੇ ਬਾਕੀ ਰੰਗ ਰੂਪ ਦੱਸ ਦਿੰਦਾ ਕ੍ਰਾਸ ਚੀਜ਼ ਦਾ।
ਬਾਈ ਜੀ ਵੱਡੀ ਗੱਲ ਤਾਂ ਨਾ ਜਿਹੜੀ ਝਾਲਰ ਆ, ਜਿਹੜੀ ਗਾਂ ਦੇ ਥੱਲੇ, ਉਹ ਦੁੱਧ ਹੀ ਦਊਗੀ।
ਹਾਂਜੀ, ਹਾਂ
ਜਿਹਦੇ ਝੱਲ ਰਹੀ ਨਹੀਂ ਹੈਗੀ, ਉਹ ਦੁੱਧ ਕਿੱਥੋਂ ਦਊ?
ਹਾਂ, ਇਹ ਝੱਲ ਰਾਜੇ ਨੇ ਕ੍ਰੋਸ ਪਾਂ ਦੀ ਨਿਸ਼ਾਨੀ ਤੇ ਬਾਡੀ ਬੂਡੀ ਲਾਜਵਾਬ ਆ। ਜਿਹੜੇ ਵੀ ਸੱਜਣ ਨੂੰ ਯਾਰ ਇਹ ਨਗੀਨਾ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ
HF ਦਾ ਟੀਕਾ ਭਰਿਆ ਹੋਇਆ ਇਹਦੇ।
ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।